ਵਿੱਚ। ਔਰ ਸਮਾਂ ਆਉਣ ਦੇ ਉੱਤੇ ਕੱਲ੍ਹ ਨੂੰ ਸਾਡੀ ਸਰਕਾਰ ਬਣੇਗੀ, ਅਸੀਂ ਅਰਵਿੰਦਰ ਸਿੰਘ ਭਲਵਾਨ ਦੇ ਨਾਮ ਦੇ ਉੱਤੇ ਕੋਈ ਅੱਛੀ ਪਾਏਦਾਰ ਜਿਹੀ ਚੀਜ਼ ਖੜ੍ਹੀ ਕਰਾਂਗੇ, ਤਾਂ ਕਿ ਨੌਜਵਾਨ ਜਿਹੜੇ ਨੇ ਇਦਾਂ ਦੇ ਖਿਡਾਰੀਆਂ ਨੂੰ ਦੇਖ ਕੇ ਹੋਰ ਕਬੱਡੀ ਅੱਛੀ ਸਪੋਰਟਸ ਵਾਲੇ।
ਮਰਹੂਮ ਕਬੱਡੀ ਖਿਡਾਰੀ ਅਰਵਿੰਦਰ ਭਲਵਾਨ ਦੀ ਸਾਲਾਨਾ ਬਰਸੀ ਮੌਕੇ ਖੂਨਦਾਨ ਕੈਂਪ ਲਗਾਇਆ ਗਿਆ। ਕਰੋਨਾ ਕਾਲ ਦੌਰਾਨ ਨੇੜਲੇ ਪਿੰਡ ਲੱਖਣ ਕੇ ਪੱਡਾ ਦੇ ਮਰਹੂਮ ਕੌਮਾਂਤਰੀ ਕਬੱਡੀ ਖਿਡਾਰੀ ਅਰਵਿੰਦਰਜੀਤ ਸਿੰਘ ਭਲਵਾਨ ਦਾ ਬੀਤੀ 7/22/2020 ਨੂੰ ਇੱਕ ਪੰਜਾਬ ਪੁਲਿਸ ਦੇ ਏਐਸਆਈ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ ਅਤੇ ਜਦ ਕਿ ਕਰ ਦਿੱਤਾ ਗਿਆ ਸੀ ਅਤੇ ਇਸ ਹਮਲੇ ਦੌਰਾਨ ਉਸ ਦਾ ਇੱਕ ਸਾਥੀ ਵੀ ਜ਼ਖਮੀ ਹੁੰਦਾ ਹੈ। ਅੱਜ ਭਲਵਾਨ ਦੀ ਬਰਸੀ ਮੌਕੇ ਜਿੱਥੇ ਰੱਖੇ ਗਏ ਸ਼੍ਰੀ ਸਹਿਜ ਪਾਠ ਜੀ ਦੇ ਭੋਗ ਪਿੰਡ ਲੱਖਣ ਕੇ ਪੱਡਾ ਗੁਰਦੁਆਰਾ ਸਾਹਿਬ ਵਿਖੇ ਪਾਏ ਗਏ, ਉੱਥੇ ਭਲਵਾਨ ਦੀ ਯਾਦ ਵਿੱਚ ਇੱਕ ਵਿਸ਼ਾਲ ਖੂਨਦਾਨ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਪੁੱਜੇ ਭੁਲੱਥ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਜਿੱਥੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਉੱਥੇ ਸ਼ਰਧਾ ਦੇ ਫੁੱਲ ਵੀ ਭੇਟ ਕੀਤੇ। ਉੱਥੇ ਖਹਿਰਾ ਨੇ ਆਖਿਆ ਕਿ ਸਾਡੀ ਸਰਕਾਰ ਆਉਣ ਤੇ ਮਰਹੂਮ ਅਰਵਿੰਦਰ ਭਲਵਾਨ ਦੀ ਯਾਦ ਵਿੱਚ ਪਿੰਡ ਵਿੱਚ ਇੱਕ ਯਾਦਗਾਰ ਸਥਾਪਿਤ ਕੀਤੀ ਜਾਵੇਗੀ, ਤਾਂ ਜੋ ਆਉਣ ਵਾਲੀ ਨੌਜਵਾਨ ਪੀੜ੍ਹੀ ਇਸ ਤੋਂ ਪ੍ਰੇਰਨਾ ਲੈ ਕੇ ਅੱਗੇ ਵਧ ਸਕਣ। ਸਮਾਗਮ ਦੇ ਅਖੀਰ 'ਚ ਅਰਵਿੰਦਰ ਭਲਵਾਨ ਦੀ ਮਾਤਾ ਗੁਰਨੰਦਨ ਕੌਰ ਤੇ ਪਰਿਵਾਰ ਵੱਲੋਂ ਪੁੱਜੀ ਸੰਗਤ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਤੇ ਬੋਲਦਿਆਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਕੀ ਆਖਿਆ?
ਅੱਜ ਅਸੀਂ ਪੰਜਵੀਂ ਬਰਸੀ ਹੋ ਗਈ ਅਰਵਿੰਦਰ ਸਿੰਘ ਭਲਵਾਨ ਦੀ, ਜਿਹੜਾ ਕਿ ਬਹੁਤ ਹੋਣਹਾਰ ਖਿਡਾਰੀ ਸੀਗਾ ਔਰ ਬੜਾ ਵੱਡਾ ਘਾਟਾ ਪਿਆ ਉਸ ਦੇ ਕਤਲ ਦੇ ਨਾਲ ਲੱਖਣ ਕੇ ਪੱਡੇ ਨੂੰ, ਇਲਾਕੇ ਨੂੰ, ਪੰਜਾਬ ਨੂੰ। ਉਹਨਾਂ ਦੇ ਇਸ ਬਰਸੀ ਸਮੇਂ ਅਸੀਂ ਆਪਣੀ ਹਾਜ਼ਰੀ ਲਗਵਾਈ ਆ, ਪਰਿਵਾਰ ਨਾਲ ਹਮਦਰਦੀ ਦੁਬਾਰਾ ਕੀਤੀ ਆ ਔਰ ਜਿਹੜਾ ਖੂਨਦਾਨ ਕੈਂਪ ਲਾਇਆ, ਬਹੁਤ ਅੱਛੀ ਗੱਲ ਕੀਤੀ ਆ ਕਿ ਚਲੋ ਲੋੜਵੰਦ ਲੋਕਾਂ ਨੂੰ ਜਿਹੜਾ ਉਹ ਖੂਨ ਮਿਲੇਗਾ ਉਹਦੀ ਯਾਦ ਵਿੱਚ। ਔਰ ਸਮਾਂ ਆਉਣ ਦੇ ਉੱਤੇ ਕੱਲ੍ਹ ਨੂੰ ਸਾਡੀ ਸਰਕਾਰ ਬਣੇਗੀ, ਅਸੀਂ ਅਰਵਿੰਦਰ ਸਿੰਘ ਭਲਵਾਨ ਦੇ ਨਾਮ ਦੇ ਉੱਤੇ ਕੋਈ ਅੱਛੀ ਪਾਏਦਾਰ ਜਿਹੀ ਚੀਜ਼ ਖੜ੍ਹੀ ਕਰਾਂਗੇ, ਤਾਂ ਕਿ ਨੌਜਵਾਨ ਜਿਹੜੇ ਨੇ ਇਦਾਂ ਦੇ ਖਿਡਾਰੀਆਂ ਨੂੰ ਦੇਖ ਕੇ ਹੋਰ ਕਬੱਡੀ ਅੱਛੀ ਸਪੋਰਟਸ ਵਾਲੇ ਪਾਸੇ ਨੂੰ ਜਾਣ।
ਸਰਕਾਰ ਨੇ ਮੁਹਿੰਮ ਚਲਾਈ ਯੁੱਧ ਨਸ਼ਿਆਂ ਵਿਰੁੱਧ ਤੇ ਹਲਕੇ 'ਚ ਇੱਕ ਹਫ਼ਤੇ 'ਚ ਤਿੰਨ ਮੌਤਾਂ ਹੋ ਗਈਆਂ ਨਸ਼ੇ ਨਾਲ। ਕੀ ਕਹਿਣਾ ਚਾਹੁੰਦੇ ਤੁਸੀਂ?
ਔਰ ਨਸ਼ੇ ਵਿੱਚ ਜਿਹੜੀਆਂ ਮੌਤਾਂ ਹੋਈਆਂ ਨੇ, ਉਹ ਬੜੇ ਜਿਹੜੇ ਅਖੌਤੀ ਝਾੜੂ ਪਾਰਟੀ ਦੇ ਲੀਡਰ ਅਖਵਾਉਂਦੇ ਨੇ, ਉਹਨਾਂ ਦੇ ਟੱਬਰਾਂ 'ਚ ਹੀ ਹੋਈਆਂ ਨੇ। ਔਰ ਵੈਸੇ ਵੀ ਯੁੱਧ ਨਸ਼ੇ ਵਿਰੁੱਧ ਫਰਾਡ ਪ੍ਰੋਗਰਾਮ ਨਿਕਲਿਆ, ਕਿਉਂਕਿ ਤੁਸੀਂ ਦੇਖਿਆ ਕਿ ਬਠਿੰਡੇ 'ਚ ਜਿਹੜੀ ਉਹ ਕਾਂਸਟੇਬਲ ਅਮਨਦੀਪ ਕੌਰ ਹੈਰੋਇਨ ਨਾਲ ਫੜੀ ਗਈ ਸੀਗੀ, ਉਹਦੀ ਜ਼ਮਾਨਤ ਵੀ ਦਾ ਵਿਰੋਧ ਹੀ ਨਹੀਂ ਕੀਤਾ ਪੰਜਾਬ ਸਰਕਾਰ ਨੇ, ਉਹਨੂੰ ਛੁਡਵਾਇਆ ਗਿਆ ਇਨਫੈਕਟ, ਕਿਉਂਕਿ ਉਹਦੀਆਂ ਤਾਰਾਂ ਉੱਪਰਲੇ ਲੈਵਲ ਤੱਕ ਆਫਸਰਸ ਨਾਲ ਜੁੜੀਆਂ ਸੀਗੀਆਂ, ਉਹ ਤਹਿਕੀਕਾਤ ਚਾਹੁੰਦੇ ਹੀ ਨਹੀਂ ਸੀ ਸਰਕਾਰ। ਔਰ ਹੁਣ ਵੀ ਡਰੱਗਸ ਨਾਲ ਮੌਤਾਂ ਹੋ ਰਹੀਆਂ ਨੇ। ਇਹ ਬਿਲਕੁਲ ਉਸੇ ਹੀ ਤਰ੍ਹਾਂ ਫੇਲ ਹੋਇਆ ਪ੍ਰੋਗਰਾਮ, ਜਿਵੇਂ ਸਰਕਾਰੀ ਜ਼ਮੀਨਾਂ ਪੰਚਾਇਤਾਂ ਦੀਆਂ ਛੁਡਾਉਣ ਦੀ ਮੁਹਿੰਮ ਚਲਾਈ ਸੀਗੀ ਆਮ ਆਦਮੀ ਪਾਰਟੀ ਸਰਕਾਰ ਨੇ। ਅੱਜ ਸਾਨੂੰ ਕਿਤੇ ਪੰਚਾਇਤ ਦੀਆਂ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਛੁਡਾਉਣ ਦੀ ਮੁਹਿੰਮ ਦਾ ਕੋਈ ਉਹਦਾ ਨਜ਼ਰ ਨਹੀਂ ਆ ਰਿਹਾ। ਐਵੇਂ ਹੀ ਇਹਦਾ ਹਸ਼ਰ ਹੋਇਆ ਔਰ ਐਵੇਂ ਹੀ ਸਿੱਖਿਆ ਕ੍ਰਾਂਤੀ ਦਾ ਹੋਣਾ। ਸਾਡੇ ਇਲਾਕੇ ਦੇ ਵਿੱਚ ਕੱਲ੍ਹ ਮੈਂ ਬੜਾ ਹਾਸੋਹੀਣਾ ਇੱਕ ਪੱਥਰ ਰੱਖਿਆ ਜਾ ਰਿਹਾ, ਸ਼ਾਇਦ ਅੱਜ ਰੱਖਿਆ ਜਾ ਰਿਹਾ, ਦਿਆਲਪੁਰ ਗਵਰਨਮੈਂਟ ਸਕੂਲ 'ਚ। ਸਾਰੇ ਪਿੰਡ ਵਾਲੇ ਇਕੱਠੇ ਹੋਏ ਸੀ, ਮੈਂ ਅਫਸੋਸ ਕਰਨ ਗਿਆ ਸੀ। ਉਹ ਕਹਿੰਦੇ ਜੀ 25 ਫੁੱਟ ਇੱਕ ਕੰਧ ਬਣਾਈ ਆ, ਬਾਉਂਡਰੀ ਵਾਲ, ਬੜਾ ਵੱਡਾ ਸਕੂਲ ਆ ਪੁਰਾਣਾ, ਬਹੁਤ ਅੱਛੀ ਬਿਲਡਿੰਗ ਬਣੀ ਹੋਈ ਆ। 25 ਫੁੱਟ ਨਵੀਂ ਕੰਧ ਬਣਾ ਕੇ ਤੇ ਉੱਥੇ ਬਾਹਰ ਨੀਂਹ ਪੱਥਰ ਰੱਖ ਦੇਣ ਲੱਗੇ ਅੰਦਰ। ਇਹਦੇ ਨਾਲੋਂ ਜ਼ਿਆਦਾ ਮੈਂ ਸਮਝਾਂ ਕੋਝਾ ਮਜ਼ਾਕ ਨਹੀਂ ਹੋ ਸਕਦਾ। ਪੰਡੋਰੀ ਪਿੰਡ ਵਿੱਚ ਕੱਲ੍ਹ, ਪੰਡੋਰੀ ਰਾਈਆਂ 'ਚ, ਰਾਜਪੂਤਾਂ 'ਚ, ਉੱਥੇ ਕਲਾਸਰੂਮ ਦਾ ਉਦਘਾਟਨ ਕੀਤਾ ਗਿਆ। ਉਹ ਕਲਾਸਰੂਮ 5 ਸਾਲ ਪਹਿਲਾਂ ਦਾ ਬਣਿਆ ਹੋਇਆ ਵਾ। ਨਡਾਲੇ ਸਕੂਲ ਦੇ ਵਿੱਚ ਆਣ ਕੇ ਉਦਘਾਟਨ ਕੀਤਾ ਗਿਆ। ਜਿਹੜੇ ਸਕੂਲ ਦੇ ਕਲਾਸਰੂਮਸ ਤੇ ਹੋਰ ਕੰਮ, ਇੰਟਰਲੌਕ ਟਾਈਲਸ ਵਗੈਰਾ, ਉਹ NRIs ਨੇ ਲਗਵਾਈਆਂ ਹੋਈਆਂ, ਉਹਦੇ 'ਚ ਸਰਕਾਰ ਦਾ ਕੋਈ ਯੋਗਦਾਨ ਨਹੀਂਗਾ। ਔਰ ਵੈਸੇ ਵੀ ਇਹ ਜਿਹੜਾ ਪੈਸਾ ਆ ਰਿਹਾ, ਜ਼ਿਆਦਾ ਗਵਰਨਮੈਂਟ ਆਫ ਇੰਡੀਆ ਦਾ ਆ ਰਿਹਾ, ਸਮਗਰਾ ਗ੍ਰਾਂਟ ਦੇ ਤਹਿਤ ਔਰ ਸਰਬ ਸਿੱਖਿਆ ਅਭਿਆਨ ਦੇ ਤਹਿਤ। ਪੰਜਾਬ ਗਵਰਨਮੈਂਟ ਦਾ ਉਹਦੇ 'ਚ ਨੋਮੀਨਲ ਜਿਹਾ ਸ਼ੇਅਰ ਹੁੰਦਾ। ਸੋ ਮੈਂ ਸਮਝਦਾ ਕਿ ਇਹ ਸਿਰਫ ਦਿਖਾਵੇ ਦੀ ਸਰਕਾਰ ਆ, ਇਸ਼ਤਿਹਾਰਾਂ ਦੀ ਸਰਕਾਰ ਆ, ਪੋਸਟਰਾਂ ਦੀ ਸਰਕਾਰ ਆ। ਇਹ ਤੋਂ ਇਲਾਵਾ ਇਹਨਾਂ ਦੇ ਪੱਲੇ ਕੁਛ ਨਹੀਂਗਾ। ਤਾਂ ਕਰਕੇ ਇਹਨਾਂ ਨੂੰ ਲੱਗਿਆ ਕਿ ਸਾਰੇ ਪਾਸੇ ਸਾਡੀ ਸਿੱਖਿਆ ਕ੍ਰਾਂਤੀ ਵੀ ਫੇਲ ਹੋ ਗਈ ਆ, ਯੁੱਧ ਨਸ਼ੇ ਵਿਰੁੱਧ ਵੀ ਫੇਲ ਹੋ ਗਿਆ, ਤਾਂ ਹੁਣ ਅਸੀਂ ਚਲੋ ਪਾਣੀ ਦਾ ਮੁੱਦਾ ਉਠਾਈਏ। ਉਹ ਤੁਸੀਂ ਸਾਰਿਆਂ ਨੇ ਦੇਖ ਲਿਆ ਕਿ ਕਿਵੇਂ ਵਿਧਾਨ ਸਭਾ ਦੀਆਂ ਪ੍ਰੋਸੀਡਿੰਗਸ ਇੱਕ ਤਰਫਾ ਕੰਡਕਟ ਕਰਦੇ ਨੇ। ਮੈਨੂੰ ਬਹੁਤ ਬੋਲਣ ਤੋਂ ਰੋਕਿਆ ਗਿਆ ਕਿਉਂਕਿ ਮੈਂ ਤੱਥ ਸਾਹਮਣੇ ਲੈ ਆਉਣੇ ਸੀਗੇ ਕਿ ਜਿਹੜਾ ਡੈਮ ਸੇਫਟੀ ਐਕਟ ਨੂੰ ਤੁਸੀਂ ਅੱਜ ਵਿਰੋਧ ਕਰ ਰਹੇ ਹੋ ਤਾਂ 2021 ਦਾ ਬਣਿਆ ਹੋਇਆ, 4 ਸਾਲ ਬਾਅਦ ਚੇਤੇ ਆਇਆ ਤੁਹਾਨੂੰ। ਜਿਹੜੇ ਭਾਖੜਾ ਮੈਨੇਜਮੈਂਟ ਬੋਰਡ ਦੇ ਰੂਲਸ ਬਣੇ ਨੇ, ਜਿਹੜੇ ਗਵਰਨਮੈਂਟ ਆਫ ਇੰਡੀਆ ਨੇ, ਯੂਨੀਅਨ ਪਾਵਰ ਮਿਨਿਸਟਰੀ ਨੇ ਆਲਟਰ ਕੀਤੇ, ਅਮੈਂਡ, ਉਹ 2022 ਚ ਕੀਤੇ ਨੇ। 3 ਸਾਲ ਉਹਨਾਂ ਨੂੰ ਰੂਲਸ ਅਮੈਂਡ ਕੀਤੇ, ਉਦੋਂ ਬੋਲੇ ਨਹੀਂ, ਹਾਈ ਕੋਰਟ ਨਹੀਂ ਗਏ, ਸੁਪਰੀਮ ਕੋਰਟ ਨਹੀਂ ਗਏ। ਤੇ ਹੁਣ ਲੋਕ ਦਿਖਾਵੇ ਵਾਸਤੇ ਸਾਰਾ ਕੀਤਾ ਜਾ। ਜਿਵੇਂ ਮੈਂ ਪਹਿਲਾਂ ਕਿਹਾ ਕਿ ਪਬਲਿਸਿਟੀ ਦੀ ਇਹ ਸਰਕਾਰ ਹੈ, ਇਹ ਤੋਂ ਇਲਾਵਾ ਜ਼ਮੀਨ ਤੇ ਇਹਨਾਂ ਦੇ ਪੱਲੇ ਕੁਛ ਨਹੀਂ ਗਾ ਜੀ।
ਭਾਰਤ ਪਾਕਿਸਤਾਨ ਵਿਚਾਲੇ ਜਿਹੜਾ ਤਣਾਅ ਬਣਿਆ, ਕੀ ਕਹਿਣਾ ਚਾਹੋਗੇ?
ਬਹੁਤ ਮਾੜੀ ਗੱਲ ਹੈ ਜੀ, ਮੈਂ ਸਮਝਦਾ ਕਿ ਬੜੇ ਦੁੱਖ ਦੀ ਗੱਲ ਆ। ਜਿਹੜਾ ਕੋਈ ਵੀ ਵਾਰ ਹੈ ਨਾ, ਯੁੱਧ ਹੈਗਾ, ਇਹਦਾ ਬਹੁਤ ਵੱਡੇ ਪੱਧਰ ਤੇ ਦੂਰ ਤੱਕ ਇਹਦੇ ਜਿਹੜੇ ਨੁਕਸਾਨ ਹੁੰਦਾ ਵਾ। ਠੀਕ ਆ, ਜੋ ਸਾਡੇ ਦੇਸ਼ ਵਿੱਚ ਹੋਇਆ ਪਹਿਲਗਾਮ ਵਿੱਚ, ਉਹ ਬਹੁਤ ਗਲਤ ਹੋਇਆ। ਮਾਸੂਮ ਬੇਗੁਨਾਹ ਲੋਕਾਂ ਦੀ ਕਤਲ ਕਰਨ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂਗਾ। ਤੇ ਮੈਂ ਪਰ ਇਹ ਸਮਝਦਾ ਕਸ਼ਮੀਰ ਜਿਹੜਾ ਪੁਆਇੰਟ ਆਫ ਇੱਕ ਕੰਟੈਂਸ਼ਨ ਆ ਦੋਨਾਂ ਦੇਸ਼ਾਂ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ, 70 ਸਾਲ ਤੋਂ ਚੱਲੀ ਜਾਂਦੀ ਲੜਾਈ, ਇਹਦਾ ਵੀ ਕੋਈ ਨਾ ਕੋਈ ਬੈਠ ਕੇ ਡਾਇਲੌਗ ਨਾਲ ਸੋਲੂਸ਼ਨ ਕਰਨਾ ਚਾਹੀਦਾ। ਲੜਾਈ ਆਪਾਂ ਦੇਖ ਰਹੇ ਕਿ ਯੂਕਰੇਨ ਤੇ ਰਸ਼ੀਆ ਦੇ ਵਿੱਚ ਕੀ ਹੋ ਰਿਹਾ ਵਾ, ਕਿੱਦਾਂ ਤਬਾਹੀ ਆਰਥਿਕ ਤੌਰ ਤੇ ਹੋ ਗਈ ਆ। ਔਰ ਸਾਡੇ ਦੋਨੋਂ ਦੇਸ਼ ਜਿਹੜੇ ਨੇ, ਪਾਕਿਸਤਾਨ ਔਰ ਇੰਡੀਆ, ਅਲਟੀਮੇਟਲੀ ਆਪਾਂ ਥਰਡ ਵਰਲਡ ਕੰਟਰੀਜ਼ ਵਿੱਚ ਆ, ਆਪਾਂ ਗਰੀਬ ਦੇਸ਼ ਆ। ਜੇ ਐਡੇ ਵੱਡੇ ਪੱਧਰ ਤੇ ਯੁੱਧ ਲੱਗ ਕੇ ਤੇ ਕਿਤੇ ਨੁਕਸਾਨ ਹੋ ਗਿਆ ਤਾਂ ਮੈਂ ਸਮਝੂੰਗਾ ਕਿ ਬਹੁਤ ਇਕਨੋਮਿਕ ਡਿਜ਼ਾਸਟਰ ਹੋਵੇਗਾ। ਪਰ ਇੱਕ ਗੱਲ ਹੈ ਜ਼ਰੂਰ ਕਿ ਸਾਡਾ ਜਿਹੜਾ ਗੁਆਂਢੀ ਮੁਲਕ ਹੈ, ਉਹਨੂੰ ਸਾਡੇ ਦੇਸ਼ ਵਿੱਚ ਮੁਦਾਖਲਤ ਕਰਨੀ ਬੰਦ ਕਰਨੀ ਚਾਹੀਦੀ ਆ ਔਰ ਪੀਸ should ਪ੍ਰੀਵੇਲ। ਧੰਨਵਾਦ ਜੀ।